ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ G N T Bargari ਤੇ। ਤੇ ਸੋ ਇਸ ਤੋਂ ਬਾਅਦ ਕਰਦੇ ਹਾਂ ਜਲਦੀ ਜਲਦੀ ਆਪਾਂ ਜਿਹੜੇ ਬੋਲਟ ਇਹਦੇ ਟਾਈਟ। ਉਹ ਜਿਹੜੀ ਆਪਣੀ ਕ੍ਰੈਂਕਸ਼ਾਫਟ ਸੀ ਹੋ ਗਈ ਫਿੱਟ ਤੇ ਮੇਨ ਸੀਲ ਵੀ ਆਪਾਂ ਪਾਤੀ ਦੀ ਕਰਤੀਆਂ ਓਕੇ ਦੀਆਂ ਰਿਪੋਰਟਾਂ। ਫਰਾਈ ਵੀਲ ਇੱਕ ਮੇਨ ਪਾਰਟ ਹੁੰਦਾ ਇੰਜਨ ਦਾ, ਠੀਕ ਆ ਜੀ। ਜੇ ਫਰਾਈ ਵੀਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਕਰਦੇ ਹਾਂ ਸਾਰੇ ਆਪਣੇ ਭਰਾ ਠੀਕ ਹੋਣਗੇ। ਲਓ ਜੀ, ਅੱਜ ਦੀ ਵੀਡੀਓ ਤੇ ਗੱਲ ਚੱਲੂਗੀ ਆਪਣੀ ਜਿਹੜਾ ਤੁਸੀਂ ਅੱਠ ਸੌ ਪਚਵੰਜਾ ਐਕਸ ਐਮ ਬੜੇ ਦਿਨਾਂ ਤੋਂ ਦੇਖ ਰਹੇ ਹੋ। ਅੱਜ ਇਸ ਟਰੈਕਟਰ ਦਾ ਆਪਾਂ ਇੰਜਨ ਫਿੱਟ ਕਰਾਂਗੇ, ਇੰਜਨ ਦੀ ਫਿਟਿੰਗ ਤੁਹਾਨੂੰ ਦਿਖਾਵਾਂਗੇ ਆਪਣੇ ਵਲੌਗ ਦੇ ਵਿੱਚ, ਤੇ ਸੋ ਜੁੜ ਰਹੇ ਵੀਡੀਓ ਦੇ ਨਾਲ ਤੁਸੀਂ। ਤੇ ਸਭ ਤੋਂ ਪਹਿਲਾਂ ਜੋ ਆਪਾਂ ਕਰੈਂਕ ਦਾ ਕਰਵਾ ਕੇ ਲਿਆਏ ਸੀ ਦੁਬਾਰਾ ਇੱਕ ਤਾਂ ਕੰਮ, ਤੇ ਉਹ ਆਪਾਂ ਕਰਦੇ ਹਾਂ ਵਾਸ਼। ਇੱਕ ਬਾਲ ਵਾਲੇ ਬੁਸ਼ ਵਗੈਰਾ ਲਵਾਈ ਸੀ ਆਪਾਂ, ਇਹ ਵੀ ਕਰਦੇ ਹਾਂ ਵਾਸ਼ ਆਪਾਂ। ਤੇ ਸੋ ਪਾਰਟਸ ਆਪਾਂ ਵਾਸ਼ ਕਰਕੇ ਤੇ ਉਸ ਤੋਂ ਬਾਅਦ ਸ਼ੁਰੂ ਕਰਾਂਗੇ ਸੱਜਣੋਂ ਇਸ ਟਰੈਕਟਰ ਦੀ ਆਪਾਂ ਫਿਟਿੰਗ। ਤੇ ਆਓ ਕਰਦੇ ਆ ਕੰਮ ਸਟਾਰਟ। ਤੇ ਬਾਕੀ ਤੁਸੀਂ ਲਓ ਜੀ, ਆਪਣੀ ਜੋ ਕਰੈਂਕ ਆ ਫਿੱਟ ਹੋਈ ਜਾਂਦੀ ਆ, ਬਾਕੀ ਮੇਨ ਵਗੈਰਾ ਪੀਸ ਵਗੈਰਾ ਆਪਾਂ ਪਾਤੇ ਇਹਦੇ। ਤੇ ਸੋ ਇਸ ਤੋਂ ਬਾਅਦ ਕਰਦੇ ਆ ਜਲਦੀ ਜਲਦੀ ਆਪਾਂ ਜਿਹੜੇ ਬੋਲਟ ਇਹਦੇ ਟਾਈਟ। ਲਓ ਵੀ ਆਪਣੀ ਜਿਹੜੀ ਕ੍ਰੈਂਕਸ਼ਾਫਟ ਸੀਗੀ ਜਿਹੜੀ ਆਪਣੀ ਫਿੱਟ ਹੋ ਗਈ। ਲਓ ਵੀ ਜਿਹੜੀ ਆਪਣੀ ਕ੍ਰੈਂਕਸ਼ਾਫਟ ਸੀ ਹੋ ਗਈ ਫਿੱਟ ਤੇ ਮੇਨ ਸੀਲ ਵੀ ਆਪਾਂ ਪਾਤੀ ਦੀ ਕਰਤੀਆਂ ਓਕੇ ਦੀਆਂ ਰਿਪੋਰਟਾਂ। ਬਾਕੀ ਇੱਕ ਆਹ ਰਬੜ ਰਿੰਗ ਪੈਂਦਾ ਹੁੰਦਾ ਇੱਥੇ ਕਲੱਚ ਹਾਊਸਿੰਗ ਦੇ ਥੱਲੇ, ਇਹ ਆਪਾਂ ਨੂੰ ਪਾਉਣਾ ਬਹੁਤ ਲਾਜ਼ਮੀ ਹੁੰਦਾਗਾ। ਕਾਰਨ ਕੀ ਹੁੰਦਾਗਾ, ਜਦੋਂ ਤੁਹਾਡਾ ਟਰੈਕਟਰ ਚੱਲਦਾ ਇਧਰੋਂ ਘੱਟਾ ਮਿੱਟੀ ਜਿਹੜਾ ਇੱਕ ਤਾਂ ਅੰਦਰ ਨਹੀਂ ਖਿੱਚਦਾ, ਬਾਕੀ ਜਦੋਂ ਕੋਈ ਆਇਲ ਦੀ ਲੀਕੇਜ ਹੋਵੇ ਤੁਹਾਡੀ ਚੈਂਬਰ ਦੇ ਜਾਂ ਨਾਲ ਨਹੀਂ ਆਪਣੀ ਜਾਂਦੀ ਲੀਕੇਜ। ਤੇ ਸੋ ਇਸ ਕਾਰ ਕਰਕੇ ਕੰਪਨੀ ਨੇ ਇਹਨੂੰ ਜੋੜ ਦੇ ਵਿੱਚ ਇਸ ਸੰਨ ਦੇ ਵਿੱਚ ਪਾਇਆ ਹੁੰਦਾਗਾ। ਤੇ ਚਲੋ ਰਬੜ ਰਿੰਗ ਪੈ ਗਿਆ, ਆਪਾਂ ਕਰਦੇ ਹਾਂ ਹੁਣ ਹਾਊਸਿੰਗ ਫਿੱਟ। ਤੇ ਸੋ ਵਲੌਗ ਨਾਲ ਤੁਸੀਂ ਜੁੜ ਰਹੇ ਹੋ। ਲਓ ਬਾਬੇ, ਜਿਹੜਾ ਆਪਾਂ ਐਕਸਮ ਤਿਆਰ ਕਰ ਰਹੇ ਹਾਂ ਜਿਹਦੇ ਵਿੱਚ ਇੰਜਨ ਦੀ ਜੌਬ ਕਰ ਰਹੇ ਹਾਂ ਆਪਾਂ ਟਰੈਕਟਰ ਦੀ, ਤੇ ਸੋ ਇਹਦੇ ਵਿੱਚ ਆਪਾਂ ਇੱਕ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਦੇ ਹਾਂ ਇਸ ਟਰੈਕਟਰ ਦੇ ਵਿੱਚ ਫਰਾਈ ਵੀਲ ਦੇ ਉੱਪਰ, ਜਿੱਥੇ ਕਿ ਆਪਣੀ ਸਾਰੇ ਟਰੈਕਟਰ ਦੀ ਹਾਰਸ ਪਾਵਰ ਆ ਜਿਹੜੀ ਇਹਦੇ ਵਿੱਚ ਸਟੋਰ ਹੁੰਦੀ ਆ ਫਰਾਈ ਵੀਲ ਦੇ ਵਿੱਚ। ਜਿਹੜਾ ਐਕਸਐਮ ਟਰੈਕਟਰ ਆਇਆ ਜਾਂ ਇੱਕ ਸੌ ਬਾਈ ਸਟ੍ਰੋਕ ਦੇ ਵਿੱਚ Swaraj ਆਇਆ, ਕੋਈ ਵੀ ਟਰੈਕਟਰ ਡਬਲ ਕਲੱਚ ਦੇ ਵਿੱਚ, ਉਹਦੇ ਵਿੱਚ ਕੰਪਨੀ ਨੇ ਜਿਹੜਾ ਫਰਾਈ ਵੀਲ ਵੀ ਹੈਵੀ ਕੀਤਾ, ਜਿਹਦੇ ਕਾਰਨ ਕਰਕੇ ਤੁਹਾਡੀ ਪਾਵਰ ਦਾ ਵੀ ਫਰਕ ਪੈਂਦਾ ਗਾ। ਹੁਣ ਇਹਦੇ ਵਿੱਚ ਜਿਹੜਾ ਅੱਠ ਸੌ ਪਚਵੰਜਾ ਨਾਲੋਂ ਜਿਹੜਾ ਫਲਾਈ ਵੀਲ ਆ ਉਹ ਕੰਪਨੀ ਨੇ ਹੈਵੀ ਕੀਤਾ ਗਾ ਸੱਜਣੋ। ਕਹਿਣ ਦਾ ਮਤਲਬ ਜੇ ਤੁਸੀਂ ਆਪਣੇ Swaraj ਟਰੈਕਟਰ ਦੀ ਚਾਹੇ ਅੱਠ ਸੌ ਪਚਵੰਜਾ ਗਾ ਉਹਦੀ ਪੰਜ ਐਚ ਪੀ ਦਾ ਫਰਕ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਵਿੱਚ ਆਪਣਾ ਜਿਹੜਾ ਫਰਾਈ ਵੀਲ ਆ ਐਕਸਐਮ ਵਾਲਾ ਫਿੱਟ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡਾ ਟਰੈਕਟਰ ਦੀ ਪਾਵਰ ਹੋਰ ਵੱਧ ਜੂਗੀ।
ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾਗਾ ਸਾਰੇ ਪਿਸਟਨਾਂ ਦੀ ਪਾਵਰ ਸਭ ਤੋਂ ਬਾਅਦ ਕਨੈਕਟਿੰਗ ਰਾਹੀਂ ਕਨੈਕਟਿੰਗ ਰਾਡਾਂ ਰਾਹੀਂ ਹੁੰਦੀ ਹੋਈ ਆਪਣੀ ਕ੍ਰੈਂਕ ਸ਼ਾਫਟ ਨੂੰ ਮਿਲਦੀ ਹੈ। ਕ੍ਰੈਂਕ ਸ਼ਾਫਟ ਤੋਂ ਬਾਅਦ ਜਿਹੜੀ ਪਾਵਰ ਆਪਣੀ ਸਾਰੀ ਸਟੋਰ ਫਲਾਈ ਵੀਲ ਤੇ ਪ੍ਰੈਸ਼ਰ ਪਲੇਟ ਦੇ ਵਿੱਚ ਸਟੋਰ ਹੋ ਜਾਂਦੀ ਹੈ, ਠੀਕ ਆ ਜੀ। ਤੇ ਜਿਹਦੇ ਵਿੱਚੋਂ ਬਾਅਦ ਫਿਰ ਆਪਣੀ ਗੇਅਰ ਜਾਂ ਟਰਾਂਸਮਿਸ਼ਨ ਨੂੰ ਆਪਣੀ ਪਾਵਰ ਆ ਜਿਹੜੀ ਆਪਣੀ ਸਾਰੀ ਮਿਲਦੀ ਆ। ਕਹਿਣ ਦਾ ਮਤਲਬ ਜੇ ਦੁਬਾਰਾ ਫੇਰ ਦੱਸ ਦਿੰਨਾ ਵੀ ਜੇ ਕਿਸੇ ਭਰਾ ਨੇ ਆਪਣੇ Swaraj ਟਰੈਕਟਰ ਦੀ ਪੰਜ ਐਚ ਪੀ ਦਾ ਹੋਰ ਫਰਕ ਪਾਉਣਾ ਹੋਵੇ ਤਾਂ ਤੁਸੀਂ ਆਪਣਾ ਫਲਾਈ ਵੀਲ ਆ ਜਿਹੜਾ ਉਹ ਹੈਵੀ ਪਾ ਸਕਦੇ ਹੋ, ਠੀਕ ਆ ਜੀ। ਤੇ ਚਲੋ ਬਾਕੀ ਆਪਣੀ ਫਿਟਿੰਗ ਚੱਲੀ ਜਾਂਦੀ ਹੈ, ਤੁਹਾਨੂੰ ਨਾਲ ਨਾਲ ਆਪਾਂ ਇਨਫੋਰਮੇਸ਼ਨ ਵੀ ਟਰੈਕਟਰਾਂ ਬਾਰੇ ਦਿੰਦੇ ਰਹਿੰਦੇ ਆ, ਤੇ ਸੋ ਵਲੌਗ ਨਾਲ ਤੁਸੀਂ ਜੁੜ ਰਹੋ। ਲਓ ਜੀ, ਇੱਕ ਤਾਂ ਆਪਾਂ ਨੂੰ ਇਹਦੀ ਕਲੱਚ ਪਲੇਟ ਬਦਲਣੀ ਪਊਗੀ। ਕਾਰਨ ਕੀ ਸੀਗਾ, ਜਿਹੜੀ ਕਲੱਚ ਪਲੇਟ ਦਾ ਇੱਕ ਸਾਈਡ ਤਾਂ ਬਿਲਕੁਲ ਠੀਕ ਪਈ ਸੀਗੀ, ਕਿਉਂਕਿ ਪਹਿਲਾਂ ਆਪਾਂ ਨਵੀਂ ਲਿਆਉਣੀ ਭੁੱਲ ਗਏ। ਕਾਰਨ ਕੀ ਸੀ, ਮੈਂ ਇਧਰਲੀ ਇਧਰਲੀ ਸਾਈਡ ਦੇਖ ਲਈ ਕੱਲੀ ਪਈ ਤੇ ਪਰ ਲੇਕਿਨ ਇਧਰਲੀ ਸਾਈਡ ਆ ਜਿਹੜੀ ਖਤਮ ਹੋਈ ਪਈ ਜਮਾਂ, ਕਿਉਂਕਿ ਇਹਦੇ ਵਿੱਚ ਜਾਂ ਗਰੁੱਪ ਬਣੇ ਹੁੰਦੇ ਆ ਸਾਰੇ ਮਿਟ ਗਏ ਤੇ ਲੈਦਰ ਬਿਲਕੁਲ ਪਤਲਾ ਹੋ ਗਿਆ। ਇਧਰ ਆ ਵੀ ਗਰੁੱਪ ਬਣੇ ਹੋਣ ਝਰੀਆਂ, ਠੀਕ ਆ, ਪਰ ਲੇਕਿਨ ਇਧਰਲੇ ਲੈਦਰ ਦੇ ਵਿੱਚ ਇਹ ਗਰੁੱਪ ਹੈ ਨਹੀਂਗੇ। ਕਹਿਣ ਦਾ ਮਤਲਬ ਫੁੱਲ ਘਸ ਗਈ ਕਲੱਚ ਪਲੇਟ। ਪੱਖਾ ਪਲੇਟ ਪਾਵਾਂਗੇ ਇਹਦੇ ਅਸਲ ਦੇ ਵਿੱਚ, ਪੱਖਾ ਪਲੇਟ ਯੂਜ਼ ਕਰਾਂਗੇ ਇਹਦੇ ਵਿੱਚ, ਤੇ ਕਿਉਂਕਿ ਜੋ ਕੰਪਨੀ ਵੱਲੋਂ ਪੱਖਾ ਪਲੇਟ ਆਉਂਦੀ ਉਹੀ ਆਪਾਂ ਇਹਦੇ ਵਿੱਚ ਵਰਤਾਂਗੇ। ਤੇ ਇੱਕ ਇਹਦੇ ਵਿੱਚ ਜਿਹੜੀ ਆ ਸ਼ਾਫਟ ਆਪਾਂ ਇਹ ਲੌਂਗ ਵਾਲੀ ਯੂਜ਼ ਕਰਾਂਗੇ, ਕਿਉਂਕਿ ਇਹਦੇ ਨਾਲ ਕਲੱਚ ਜਿਹੜਾ ਰੈਲਾ ਹੋ ਜਾਊਗਾ, ਠੀਕ ਆ ਜੀ। ਤੇ ਸੋ ਚੱਲਦੇ ਆ, ਇੱਕ ਫੇਸ ਆਪਾਂ ਨੂੰ ਲਵਾਉਣਾ ਪਊਗਾ ਇਹਦਾ। ਤੇ ਬਾਕੀ ਕ੍ਰੈਂਕ ਵਗੈਰਾ ਆਪਣੀ ਲਗਭਗ ਫਿੱਟ ਹੋ ਚੁੱਕੀ ਆ, ਤੇ ਸੋ ਆਪਾਂ ਆ ਕੇ ਇਹਨੂੰ ਤੇ ਫਿਰ ਉਸ ਤੋਂ ਬਾਅਦ ਇਹਦੇ ਬਲੌਕ ਵਗੈਰਾ ਦੀ ਜਿਹੜੀ ਫਿਟਿੰਗ ਕਰਾਂਗੇ। ਫਿਟਿੰਗ ਕਰਨ ਤੋਂ ਬਾਅਦ ਸਲੀਵ ਲਾਈਨਰ ਜੋ ਸਾਰਾ ਕੁਝ ਅੱਜ ਫਿੱਟ ਕਰਾਂਗੇ ਸੱਜਣੋਂ। ਤੇ ਸੋ ਤੁਸੀਂ ਵਲੌਗ ਨਾਲ ਜੁੜ ਰਹੇ ਹੋ। ਬਾਕੀ ਇੱਕ ਇਹਦਾ ਆਰਮੀ ਡੋਲ ਆ ਜਿਹੜਾ ਆਪਾਂ ਨੂੰ ਇਹ ਬਦਲਣਾ ਪਊਗਾ, ਇਹ ਬਾਈ ਆਪੇ ਕਰਵਾ ਲੈਣਗੇ, ਕਿਉਂਕਿ ਇਹਦੀ ਲੀਕੇਜ ਬਹੁਤ ਜ਼ਿਆਦਾ ਗਈ, ਕਿਉਂਕਿ ਅੱਧਾ ਟਰੈਕਟਰ ਤਾਂ ਇਹੀ ਲਵੇੜੀ ਜਾਂਦਾ ਗਾ। ਉਹ ਜੀ ਐਕਸਐਮ ਵਾਸਤੇ ਆਪਾਂ ਇੱਕ ਤਾਂ ਕਲੱਚ ਪਲੇਟਾਂ ਨਵੀਆਂ ਲਿਆਂਦੀਆਂ ਸੀਗੀਆਂ ਬਾਈ ਭੋਲੇ ਤੋਂ, Swaraj ਕੰਪਨੀ ਨੇ ਪੱਖੇ ਵਾਲੀ। ਬਾਕੀ ਇਹਦਾ ਸਲੈਂਸਰ ਆਪਾਂ ਦੂਜਾ ਲਾਵਾਂਗੇ ਅੱਠ ਸੌ ਪਚਵੰਜਾ ਵਾਲਾ ਦੇ। ਲਓ ਜੀ, ਆਪਣਾ ਜਿਹੜਾ ਅਰਜਨ ਦਾ ਇੰਜਨ ਸੀਗਾ ਇਹ ਆਪਣਾ ਖੁੱਲ ਗਿਆ। ਬਾਕੀ ਆਪਾਂ ਇਹਨੂੰ ਕੱਲ ਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ ਤੇ ਚੈੱਕ ਕਰਾਂਗੇ ਸਾਰਾ ਪਾਰਟਸ ਆਪਾਂ ਵਾਸ਼ ਕਰਕੇ, ਕਿਹੜਾ ਕਿਹੜਾ ਆਪਾਂ ਇਹਨੂੰ ਖਰਾਦ ਦਾ ਕੰਮ ਕਰਾਉਣਾ ਪੈਂਦਾ, ਕਰੈਂਕ ਦਾ ਚੈੱਕਅਪ ਕਰਾਂਗੇ, ਜੋ ਵੀ ਪਾਰਟ ਇਹਦੇ ਵਿੱਚ ਖੋਲ੍ਹਿਆ ਆਪਾਂ ਸਾਰਾ A to Z ਖੋਲ ਕੇ ਵਿੱਚੋਂ ਚੈੱਕਅਪ ਕਰਾਂਗੇ ਧੋ ਕੇ ਚੰਗੀ ਤਰ੍ਹਾਂ, ਕਿਉਂਕਿ ਤੁਹਾਨੂੰ ਪਤਾਗਾ ਇਦਾਂ ਆਪਾਂ ਨੂੰ ਇਹਦੇ ਵਿੱਚ ਕੁਝ ਨਹੀਂ ਨਜ਼ਰ ਆਉਂਦਾ। ਧੋ ਧਾ ਕੇ ਚੰਗੀ ਤਰ੍ਹਾਂ ਫੇਰ ਹੀ ਪਤਾ ਲੱਗੂਗਾ ਆਪਾਂ ਨੂੰ ਕਿਹੜਾ ਪਾਰਟਸ ਇਹਦੇ ਵਿੱਚ ਡੈਮੇਜ ਆ ਤੇ ਕੀ ਗੱਲਬਾਤ ਆ, ਠੀਕ ਆ ਜੀ। ਤੇ ਇੱਧਰ ਆਪਣਾ ਜਿਹੜਾ Swaraj ਦਾ ਐਕਸਐਮ ਦਾ ਇੰਜਨ ਆਪਾਂ ਫਿੱਟ ਕਰ ਰਹੇ ਆ। ਸੋ ਇਹਦੇ ਵਿੱਚ ਆਪਾਂ ਕਲੱਚ ਪਲੇਟਾਂ ਵੀ ਸੱਜਣੋਂ ਆਪਾਂ ਨੂੰ ਨਵੀਆਂ ਪਾਉਣੀਆਂ ਪਈਆਂ। ਕਲੱਚ ਵਗੈਰਾ ਆਪਾਂ ਇਧਰੋਂ ਫਿੱਟ ਕਰਕੇ ਕਲੱਚ ਵਗੈਰਾ ਆਪਾਂ ਇਹਦਾ ਫਿੱਟ ਕਰਕੇ ਓਕੇ ਕਰਕੇ ਤੇ ਆਪਣਾ ਫਿੱਟ ਹੋ ਗਿਆ। ਠੀਕ ਆ ਜੀ, ਕਲੱਚ ਓਕੇ ਕਰਤਾ ਆਪਾਂ। ਇੱਧਰ ਇੱਧਰ ਇੱਕ ਤਾਂ ਫਿੰਗਰਾਂ ਨਵੀਆਂ ਪਾਈਆਂ, ਆਹ ਕਲੱਚ ਰੋਡ ਬਾਈ ਦੀ ਪਹਿਲਾਂ ਹੀ ਸੀ, ਤੇ ਜਿਹੜੀ ਦੂਜੀ ਪੱਖੇ ਵਾਲੀ ਪਲੇਟ ਆਪਾਂ ਨਵੀਂ ਯੂਜ਼ ਕੀਤੀ ਆ। ਠੀਕ ਆ ਜੀ, ਇੱਧਰ ਆਪਾਂ ਸ਼ਾਫਟ ਸ਼ੂਟ ਕੱਢ ਕੇ ਸਾਰੀ ਗਰੀਸ ਕਰਤੀ ਆ, ਕਿਉਂਕਿ ਸਾਨੂੰ ਬਾਹਰ ਕੱਢ ਕੇ ਗਰੀਸ ਵਗੈਰਾ ਕਰਨੀ ਪੈਂਦੀ ਆ। ਠੀਕ ਆ ਜੀ, ਤੇ ਹੋਰ ਤਾਂ ਇਹਦਾ ਓਕੇ ਆ। ਬਾਕੀ ਇਹਦਾ ਇੰਜਨ ਆਪਾਂ ਚੜਾ ਕੇ ਚੱਲਾਂਗੇ ਨਾਲ। ਠੀਕ ਆ, ਕੱਲ੍ਹ ਨੂੰ ਆਪਾਂ ਇਹਦਾ ਕਰਾਂਗੇ ਪਿਸਟਨ ਸਲੀਵ ਹੈੱਡ ਵਗੈਰਾ ਫਿਟਿੰਗ। ਠੀਕ ਹੈ ਜੀ, ਕੇਮ ਸ਼ਾਫਟ ਦੀ ਫਿਟਿੰਗ ਕਰਾਂਗੇ। ਸਾਰਾ ਤੁਹਾਨੂੰ ਫਿਟਿੰਗ ਇਸ ਵਲੌਗ ਦੇ ਵਿੱਚ, ਸੌਰੀ ਅਗਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗੀ। ਠੀਕ ਹੈ, ਤੇ ਇਧਰ ਜਿਹੜਾ ਮੈਸੀ ਟਰੈਕਟਰ ਆਪਣਾ ਖੋਲਿਆ ਹੋਇਆ ਸੀ ਬਾਈ ਬਲਕਾਰ ਸਿੰਘ ਜੀ ਦਾ, ਤੇ ਸੋ ਆਪਣਾ ਇਹਦਾ ਪਾਰਟਸ ਵੀ ਆਪਾਂ ਨੂੰ ਕੁਝ ਕ੍ਰੈਂਕ ਸ਼ਾਫਟ ਨਹੀਂ ਮਿਲੇਗੀ, ਇਹ ਆਪਾਂ ਲੈਣ ਲਈ ਬਸ ਇੱਕ ਅੱਧੇ ਦਿਨ ਤੱਕ ਚੱਲਾਂਗੇ ਮਲੋਟ। ਮਲੋਟੋਂ ਆਪਾਂ ਇਹਦਾ ਵੀ ਪਾਰਟਸ ਜਿਹੜਾ ਲੈ ਕੇ ਆਵਾਂਗੇ, ਕਿਉਂਕਿ ਜਲਦ ਹੀ ਆਪਾਂ ਇਹ ਤਿਆਰ ਕਰਨਾਗਾ ਟਰੈਕਟਰ। ਬਾਕੀ ਹੋਰ ਦੱਸਾਂ, ਜਿਹੜਾ ਇਹਦਾ ਸਾਇਲੈਂਸਰ ਆਪਾਂ ਇਹ ਆਪਾਂ ਨਵੇਂ ਮਾਡਲ ਵਾਲਾ ਯੂਜ਼ ਕਰਾਂਗੇ ਅੱਠ ਸੌ ਪਚਵੰਜਾ ਵਾਲਾ, ਕਿਉਂਕਿ ਹੁਣ ਇਹਦੇ ਵਿੱਚ ਨੌ ਸੌ ਸੱਠ ਦਾ ਸਾਰਾ ਸਮਾਨ ਹੋਣ ਕਾਰਨ ਕਰਕੇ ਸਾਇਲੈਂਸਰ ਵਗੈਰਾ ਵੀ ਆਪਾਂ ਨੂੰ ਨੌ ਸੌ ਸੱਠ ਦਾ ਲਾਉਣਾ ਪਊਗਾ। ਕਾਰਨ ਕੀ ਫੇਰ ਹੀ ਆਵਾਜ਼ ਵਗੈਰਾ ਦਾ ਪ੍ਰੋਪਰ ਆਪਾਂ ਨੂੰ ਪਤਾ ਚੱਲੂਗਾ। ਠੀਕ ਹੈ ਬਾਬਿਓ, ਬਾਕੀ ਆਪਣਾ ਵਰਕ ਚੱਲੀ ਜਾਂਦਾਗਾ, ਤੇ ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਨਾ ਕੁਝ ਇਨਫੋਰਮੇਸ਼ਨ ਦੇ ਚੱਲੀਏ ਜਾਂਦੇ ਜਾਂਦੇ, ਤੇ ਫਿਰ ਉਸ ਤੋਂ ਬਾਅਦ ਕਰਦੇ ਆਪਾਂ ਵੀਡੀਓ ਦੀ ਸਮਾਪਤੀ। ਲਓ ਵੀ ਬਾਬਿਓ, ਬਾਕੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਟਰੈਕਟਰ ਦੇ ਵਿੱਚ ਕੀ ਕੀ ਆਪਾਂ ਪਾਰਟਸ ਪਾਇਆ ਤੇ ਕਿੱਦਾਂ ਕ੍ਰੈਂਕ ਫਿੱਟ ਫਿੱਟ ਕੀਤੀ ਆਪਾਂ ਇਹਦੀ ਤੇ ਕੀ ਗੱਲਬਾਤ ਆ। ਬਾਕੀ ਇਹਦੇ ਵਿੱਚ ਪਹਿਲਾਂ ਮੈਂ ਵੀਡੀਓ 'ਚ ਗੱਲਬਾਤ ਕੀਤੀ ਸੀ ਫਲਾਈ ਵੀਲ ਬਾਰੇ, ਹੁਣ ਤੁਹਾਨੂੰ ਵਿਸਥਾਰ ਨਾਲ ਦੱਸ ਦਈਏ, ਫਿਰ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਦੇਖੋ ਸੱਜਣੋ, ਜਿਹੜਾ ਫਲਾਈ ਵੀਲ ਹੁੰਦਾਗਾ, ਫਲਾਈ ਵੀਲ ਹਰ ਟਰੈਕਟਰ ਦੇ ਵਿੱਚ ਆਪਣਾ ਯੂਜ਼ ਹੁੰਦਾ, ਹਰ ਇੰਜਨ ਦੇ ਵਿੱਚ ਯੂਜ਼ ਹੁੰਦਾਗਾ, ਚਾਹੇ ਉਹ ਡੀਜ਼ਲ ਇੰਜਨ ਹੋਵੇ ਚਾਹੇ ਪੈਟਰੋਲ ਇੰਜਨ ਹੋਵੇ। ਫਲਾਈ ਵੀਲ ਦੇ ਬਹੁਤ ਸਾਰੇ ਵਰਕ ਹੁੰਦੇ ਆ ਇੰਜਨ ਦੇ ਵਿੱਚ। ਜੇ ਫਲਾਈ ਵੀਲ ਨਾ ਹੋਵੇ ਤਾਂ ਟਰੈਕਟਰ ਇੰਜਨ ਜਿਹੜਾ ਹੈਗਾ, ਕਿਸੇ ਟਰੈਕਟਰ ਹੋਵੇ ਚਾਹੇ ਕੋਈ ਮਰਜ਼ੀ ਪਾਰਟ ਦਾ ਇੰਜਨ ਹੋਵੇ, ਕਿਉਂਕਿ ਜ਼ਿਆਦਾਤਰ ਅਸੀਂ ਹੁਣ ਟਰੈਕਟਰ ਦਾ ਕੰਮ ਕਰਦੇ, ਟਰੈਕਟਰ ਬਾਰੇ ਹੀ ਜ਼ਿਆਦਾ ਕਰਾਂਗੇ, ਇਨਫੋਰਮੇਸ਼ਨ ਦਿਆਂਗੇ ਤੁਹਾਨੂੰ, ਕਿਉਂਕਿ ਫਲਾਈ ਵੀਲ ਇੱਕ ਮੇਨ ਪਾਰਟ ਹੁੰਦਾ ਇੰਜਨ ਦਾ। ਠੀਕ ਆ ਜੀ, ਜੇ ਫਲਾਈ ਵੀਲ ਨਾ ਹੋਵੇ ਤਾਂ ਜਿਹੜਾ ਇੰਜਨ ਆ, ਪਹਿਲੀ ਗੱਲ ਤਾਂ ਸਟਾਰਟ ਹੀ ਨਹੀਂ ਹੋਣਾ। ਕਾਰਨ ਕੀ, ਜਦੋਂ ਤੁਹਾਡੀ ਪਿਸਟਨਾਂ ਤੋਂ ਪਾਵਰ ਕਨੈਕਟਿੰਗ ਰਾਡਾਂ ਦੀ ਹੁੰਦੀ ਹੋਈ ਕ੍ਰੈਂਕ ਸ਼ਾਫਟ ਨੂੰ ਮਿਲਦੀ ਹੈ, ਕ੍ਰੈਂਕ ਉਹਦੇ ਨਾਲ ਰੋਟੇਟ ਹੁੰਦੀ ਹੈ ਆਪਣੀ। ਕ੍ਰੈਂਕ ਰੋਟੇਟ ਜਿਹੜੀ ਹੁੰਦੀ ਹੈ, ਜਿਹੜਾ ਉਹਦਾ ਫੋਰਸ ਮਿਲਦਾ, ਜਿਹੜੀ ਪਾਵਰ ਮਿਲਦੀ ਉਹਨੂੰ, ਉਹ ਫਿਰ ਆਪਣੇ ਫਲਾਈ ਵੀਲ ਦੇ ਵਿੱਚ ਸਟੋਰ ਹੋ ਜਾਂਦੀ ਹੈ। ਫਿਰ ਫਲਾਈ ਵੀਲ ਨੇ ਜਿਹੜੀ ਅੱਗੇ ਅੱਗੇ ਕਲੱਚ ਰਾਹੀਂ ਦੇ ਆਪਣੇ ਟਰਾਂਸਮਿਸ਼ਨ ਨੂੰ ਆਪਣੇ ਨੂੰ ਸਪਲਾਈ ਕਰਨੀ ਹੁੰਦੀ।
ਜੇ ਮੰਨ ਲਓ ਕੰਪਨੀ, ਦੇਖੋ ਚਲੋ ਆਪਾਂ ਕੰਪਨੀ ਨੂੰ ਤਾਂ ਨਹੀਂ ਮਾੜਾ ਕਹਿ ਸਕਦੇ, ਕਿਉਂਕਿ ਕੰਪਨੀ ਨੇ ਹਰ ਚੀਜ਼ ਬਣਾਈ ਹੈ ਤੇ ਸੋਚ ਸਮਝ ਕੇ ਬਣਾਈ ਆ। ਹੁਣ ਤੁਸੀਂ ਦੇਖਿਆ ਹੋਊਗਾ ਕਈ ਇੰਜਨਾਂ ਦੇ ਵਿੱਚ ਜਿਹੜਾ ਫਲਾਈ ਵੀਲ ਆ ਜਿਹੜਾ ਉਹਨੂੰ ਹਲਕਾ ਲਾਇਆ ਜਾਂਦਾ, ਕਈ ਇੰਜਨਾਂ ਦੇ ਵਿੱਚ ਜਿਹੜਾ ਫਲਾਈ ਵੀਲ ਆਪਣਾ ਭਾਰਾ ਲਾਇਆ ਜਾਂਦਾ। ਜਿੰਨਾ ਇੰਜਨਾਂ ਦੇ ਆਰਪੀਐਮ ਜਾਂ ਹਾਈ ਸਪੀਡ ਇੰਜਨ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਵਿੱਚ ਫਲਾਈ ਵੀਲ ਨੂੰ ਕਦੇ ਵੀ ਹਲਕਾ ਲਾਇਆ ਜਾਂਦਾਗਾ। ਜਿਹੜੇ ਇੰਜਨਾਂ ਦੇ ਆਰਪੀਐਮ ਲੋ ਆਰਪੀਐਮ ਤੇ ਕੰਮ ਕਰਦੇ ਨੇ ਇੰਜਨ, ਉਹਨਾਂ ਦੇ ਵਿੱਚ ਜਿਹੜਾ ਫਲਾਈ ਵੀਲ ਨੂੰ ਕਦੇ ਵੀ ਭਾਰਾ ਲਾਇਆ ਜਾਂਦਾ। ਇਹ ਕੰਪਨੀ ਦਾ ਇੱਕ ਨਿਯਮ ਆ ਤੇ ਇਹਦੇ ਪਿੱਛੇ ਵੀ ਇੱਕ ਸਾਇੰਸ ਲੁਕੀ ਵੀ ਆ, ਇਹ ਤੁਹਾਨੂੰ ਕਿਸੇ ਦਿਨ ਫੇਰ ਡਿਸਕਸ ਕਰਾਂਗੇ। ਅੱਜ ਇਸ ਵੀਡੀਓ 'ਚ Swaraj ਦੇ ਫਲਾਈ ਵੀਲ ਦੀ ਗੱਲ ਕਰਦਾ। ਜਿਹੜਾ Swaraj ਟਰੈਕਟਰ ਅੱਠ ਸੌ ਪਚਵੰਜਾ ਐਕਸ ਐਮ ਦਾ ਫਲਾਈ ਵੀਲ ਹੁੰਦਾਗਾ, ਇਹ ਆਪਣੇ ਅੱਠ ਸੌ ਪਚਵੰਜਾ ਜਿਹੜਾ ਸੈਂਪਲ ਹੁੰਦਾ ਉਹਦੇ ਨਾਲੋਂ ਭਾਰਾ ਹੁੰਦਾ। ਨੌ ਸੌ ਸੱਠ ਦੇ ਵਿੱਚ ਵੀ ਭਾਰਾ ਹੁੰਦਾ ਤੇ ਐਕਸ ਐਮ ਦੇ ਵਿੱਚ ਵੀ ਭਾਰਾ ਹੁੰਦਾਗਾ। ਠੀਕ ਹੈ ਜੀ, ਇਹ ਤੁਹਾਨੂੰ ਗੱਲਬਾਤ ਅੱਜ ਇਸ ਵੀਡੀਓ 'ਚ ਦੱਸੀ ਆ ਵੀ ਜੇ ਤੁਸੀਂ ਮੰਨ ਲਓ ਅੱਠ ਸੌ ਪਚਵੰਜਾ ਦੀ ਆਪਣੀ ਪਾਵਰ ਨੂੰ ਪ੍ਰੋਡਿਊਸ ਕਰਨਾ, ਥੋੜੀ ਜਿਹੀ ਵਧਾਉਣਾ, ਤਾਂ ਤੁਸੀਂ ਆਪਣਾ ਫਲਾਈ ਵੀਲ ਵੀ ਭਾਰਾ ਇਹਦੇ ਵਿੱਚ ਪਾ ਸਕਦੇ ਹੋ, ਜਿਹਦੇ ਕਾਰਨ ਕਰਕੇ ਤੁਹਾਡੀ ਪਾਵਰ ਆ ਜਿਹੜੀ ਹੋਰ ਟਰੈਕਟਰ ਦੀ ਵਧੂਗੀ। ਇਸੇ ਤਰ੍ਹਾਂ ਹੁਣ ਤੁਸੀਂ ਦੇਖੋ ਆਇਸ਼ਰ ਟਰੈਕਟਰ ਆ, ਆਇਸ਼ਰ ਟਰੈਕਟਰ ਦੀ ਆਮ ਆਪ ਦੀ ਕੋਈ ਪਾਵਰ ਨਹੀਂ ਗੀ, ਉਹਦੀ ਫਲਾਈ ਵੀਲ ਹੀ ਪਾਵਰ ਆ। ਉਹਦੀ ਫਲਾਈ ਵੀਲ ਨਾ ਹੋਵੇ ਤਾਂ ਆਇਸ਼ਰ ਟਰੈਕਟਰ ਸਟਾਰਟ ਹੀ ਨਹੀਂ ਹੁੰਦਾ। ਫਲਾਈ ਵੀਲ ਨਾਲ ਹੀ ਉਹ ਆਪਣਾ ਬੈਲੈਂਸ ਬਣਾਉਂਦਾ ਤੇ ਫਲਾਈ ਵੀਲ ਦੇ ਨਾਲ ਹੀ ਇੰਜਨ ਦੇ ਆਰਪੀਐਮ ਵੱਧਦੇ ਤੇ ਫਲਾਈ ਵੀਲ ਦੇ ਨਾਲ ਹੀ ਪਾਵਰ ਉਹਦੀ ਪ੍ਰੋਡਿਊਸ ਹੁੰਦੀ ਹੈ। ਚਾਹੇ ਆਇਸ਼ਰ ਆ ਚਾਹੇ ਕੋਈ ਮਰਜ਼ੀ ਟਰੈਕਟਰ ਹੋਵੇ, ਉਹਦੇ ਵਿੱਚ ਫਲਾਈ ਵੀਲ ਦਾ ਮੇਨ ਅਹਿਮ ਰੋਲ ਹੁੰਦਾ। ਬਾਕੀ ਫਲਾਈ ਵੀਲ ਦਾ ਤੁਹਾਨੂੰ ਪਤਾ ਕਲੱਚ ਅਸੈਂਬਲੀ ਕਸੀ ਹੁੰਦੀ ਆ, ਉਹ ਵੀ ਮੇਨ ਉਹਦਾ ਵਰਕ ਹੁੰਦਾਗਾ। ਤੇ ਚਲੋ ਇਹਨਾਂ ਨੂੰ ਮਿਲਾ ਕੇ ਆਪਣੇ ਸਾਰੇ ਸਿਸਟਮ ਨੂੰ ਫਲਾਈ ਵੀਲ ਦਾ ਆਪਣਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਆਪਣੇ ਇੰਜਨ ਦੇ ਵਿੱਚ। ਇਸੇ ਕਾਰਨ ਕਰਕੇ ਆਪਾਂ ਤੁਹਾਨੂੰ ਦੱਸਤਾ ਵੀ ਜੇ Swaraj ਟਰੈਕਟਰ ਦੀ ਤੁਸੀਂ ਪੰਜ ਐਚ ਪੀ ਦਾ ਫਰਕ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਈ ਪੰਪ ਦੀ ਛੇੜਨ ਦੀ ਲੋੜ ਹੀ ਨਹੀਂ, ਕੋਈ ਗੇਅਰ ਦੀ ਸ਼ਾਫਟ ਛੇੜਨ ਦੀ ਲੋੜ ਨਹੀਂ। ਸਿਰਫ ਤੁਸੀਂ ਆਪਣਾ ਫਲਾਈ ਵੀਲ ਨੂੰ ਭਾਰਾ ਪਾ ਕੇ ਤੇ ਤੁਸੀਂ ਆਪਣਾ Swaraj ਟਰੈਕਟਰ ਅੱਠ ਸੌ ਪਚਵੰਜਾ ਦੀ ਪਾਵਰ ਨੂੰ ਅਪ ਕਰ ਸਕਦੇ ਹੋ ਪੰਜ ਐਚ ਪੀ ਤੱਕ। ਫਿਟਿੰਗ ਸੇਮ ਹੋਊਗੀ, ਇਦਾਂ ਹੀ ਫਿੱਟ ਹੋ ਜਾਣਾ, ਕੋਈ ਕੁਝ ਨਹੀਂ ਕਰਨ ਦੀ ਲੋੜ, ਨਾ ਕੋਈ ਤੁਹਾਨੂੰ ਖਰਾਦ ਦੀ ਲੋੜ ਆ, ਕੋਈ ਨਾ ਸਰਾਖ ਮਾਰਨ ਦੀ ਲੋੜ ਆ, ਤੁਹਾਨੂੰ ਕੁਝ ਨਹੀਂ ਕਰਨ ਦੀ ਲੋੜ, ਤੁਹਾਨੂੰ ਇਦਾਂ ਹੀ ਆਮ ਮਿਲ ਜੂਗਾ। ਜੇ ਕਿਸੇ ਭਰਾ ਨੂੰ ਫਲਾਈ ਵੀਲ ਦੀ ਜ਼ਰੂਰਤ ਹੋਵੇ ਤਾਂ ਅਸੀਂ ਤੁਹਾਨੂੰ ਮੰਗਾ ਕੇ ਦੇ ਸਕਦੇ ਹਾਂ, ਤੁਸੀਂ ਸਾਡੇ ਨਾਲ ਕੰਟੈਕਟ ਨੰਬਰ ਵੀ ਕਰ ਸਕਦੇ ਹੋ। ਬਾਕੀ ਕੰਟੈਕਟ ਨੰਬਰ ਆਪਣਾ ਤੁਹਾਨੂੰ ਪਤਾ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੁੰਦਾ ਤੇ ਉੱਦਾਂ ਆਪਣਾ ਇੰਸਟਾਗ੍ਰਾਮ ਤੇ ਵੀ ਦਿੱਤਾ ਵਾ, ਫੇਸਬੁੱਕ ਤੇ ਦਿੱਤਾ, ਜਿੱਥੇ ਮਰਜ਼ੀ ਤੁਸੀਂ ਉਤਾਰ ਸਕਦੇ ਹੋ ਆਪਣਾ ਕਨੈਕਟ ਕਨੈਕਟ ਨੰਬਰ ਤੇ ਲੋਕੇਸ਼ਨ। ਫਿਰ ਦੱਸਦਾ, ਜੇ ਕਿਸੇ ਭਰਾ ਨੂੰ ਅੱਠ ਸੌ ਪਚਵੰਜਾ ਦੀ ਪਾਵਰ ਵਧਾਉਣ ਦੀ ਜ਼ਰੂਰਤ ਆ ਤਾਂ ਤੁਸੀਂ ਫਲਾਈ ਵੀਲ ਸਾਡੇ ਕੋਲੋਂ ਲੈ ਸਕਦੇ ਹੋ, ਫਲਾਈ ਵੀਲ ਸਾਡੇ ਕੋਲੋਂ ਅਸੀਂ ਮੰਗਾ ਕੇ ਦਿੰਦੇ ਹਾਂ। ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਨਹੀਂ ਲੈਣਾ ਫਲਾਈ ਵੀਲ, ਟਰੈਕਟਰ ਲਿਆਉਣਾ ਸਾਡੇ ਕੋਲ, ਅਸੀਂ ਟਰੈਕਟਰ ਦੇ ਵਿੱਚ ਵੀ ਐਡਜਸਟ ਕਰਕੇ ਦਿੰਦੇ ਹਾਂ। ਤੇ ਚਲੋ ਅੱਜ ਦੀ ਵੀਡੀਓ 'ਚ ਜਾਣਕਾਰੀ ਇੰਨੀ ਸੀ ਤੇ ਕਰਦੇ ਹਾਂ ਅੱਜ ਦੀ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।